ਪਠਾਨਕੋਟ ਦੇ ਨਜ਼ਦੀਕ ਮਿਨੀ ਗੋਆ ਦੇ ਵਿੱਚ ਜਿਹੜਾ ਵਾ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਵੱਲੋਂ ਇੱਕ ਐਨ ਆਰ I ਸੰਮੇਲਨ ਕਰਾਇਆ ਗਿਆ ਵਾ, ਜਿੱਥੇ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆ ਕੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਐਨ ਆਰ I ਭਾਈਚਾਰੇ ਨੂੰ ਸੰਬੋਧਨ ਕੀਤਾ ਵਾ। ਔਰ ਟੂਰਿਜ਼ਮ ਵੱਲੋਂ ਕਿਤੇ ਨਾ ਕਿਤੇ ਕਿਹਾ ਜਾਏ ਤਾਂ ਇਹ ਜਗ੍ਹਾ ਪਠਾਨਕੋਟ ਦੇ ਕਰੀਬ ਜਿਹੜੀ ਆ ਬਹੁਤ ਸੁਰਖੀਆਂ 'ਚ ਆ ਚੁੱਕੀ ਆ ਮਿਨੀ ਗੋਆ, ਔਰ ਮੁੱਖ ਆਕਰਸ਼ਣ ਦਾ ਕੇਂਦਰ ਰਹੀ ਆ। ਆਮ ਆਦਮੀ ਪਾਰਟੀ ਦੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਜਿਹੜੀ ਆ ਉਹ ਇੱਥੇ ਮੌਜੂਦ ਸੀਗੀ। ਸਾਡੇ ਨਾਲ ਇਸ ਵੇਲੇ Express news net ਨਾਲ ਗੱਲ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਔਰ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡ- ਐਡਵੋਕੇਟ ਜਗਰੂਪ ਸਿੰਘ ਸੇਖਵਾਂ ਜੀ ਮੌਜੂਦ ਨੇ। ਆਪਾਂ ਸੇਖਵਾਂ ਸਾਹਿਬ ਨਾਲ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਅੱਜ ਐਨ ਆਰ I ਸੰਮੇਲਨ ਹੋਇਆ ਵਾ, ਇਸ ਦਾ ਕੀ ਮਹੱਤਵ ਆ ਔਰ ਕਿੰਨਾ ਕੁ ਫਾਇਦਾ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ ਨੂੰ ਹੋਣ ਜਾ ਰਿਹਾ ਵਾ। ਅ, ਸੇਖਵਾਂ ਸਾਹਿਬ, ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਐਨ ਆਰ I ਸੰਮੇਲਨ ਹੋਇਆ ਜੀ ਇੱਥੇ ਮਿਨੀ ਗੋਆ ਵਿੱਚ, ਅ, ਇਹਦਾ ਜ਼ਿਲ੍ਹੇ ਗੁਰਦਾਸਪੁਰ ਨੂੰ ਭਵਿੱਖ ਵਿੱਚ ਕਿੰਨਾ ਕੁ ਫਾਇਦਾ ਹੁੰਦਾ ਨਜ਼ਰ ਆ ਰਿਹਾ ਜੀ?
ਅ, ਸਤਿ ਸ਼੍ਰੀ ਅਕਾਲ ਜੀ। ਪਹਿਲੋਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਉਚੇਚੇ ਤੌਰ ਤੇ ਅੱਜ ਇੱਥੇ ਪਹੁੰਚੇ ਹੋ।
ਜੀ ਸਰ।
ਔਰ ਅੱਜ ਇਹ ਮਿਲਣੀ ਜਿਹੜੀ ਸੀ, ਇਹਦੇ ਦੋ ਮੁੱਖ ਕਾਰਨ ਸੀਗੇ। ਇੱਕ ਤੇ ਐਨ ਆਰ ਆਈਜ਼ ਨੂੰ ਮਿਲਣਾ ਔਰ ਦੂਸਰਾ ਇਹ ਜਿਹੜੀ ਜਗ੍ਹਾ ਆ, ਇਹ ਪੰਜਾਬ ਦੇ ਵਿੱਚ ਆ, ਜਿਹੜੀ ਅ, ਮਿਨੀ ਗੋਆ ਦੇ ਨਾਲ ਜਿਹੜੀ ਆ ਪ੍ਰਸਿੱਧ ਆ।
ਜੀ ਜੀ।
ਔਰ ਬੜੇ ਐਨ ਆਰ ਆਈ ਜਿਹੜੇ ਅੱਜ ਉਹ ਪਹਿਲੀ ਵਾਰ ਆਏ ਆ ਔਰ ਵੇਖ ਕੇ ਹੈਰਾਨ ਹੋ ਗਏ ਆ ਕਿ ਇੰਨੀ ਵਧੀਆ ਲੇਕ ਔਰ ਨਾਲ ਪਹਾੜਾਂ ਦਾ ਵਿਊ ਐਡਾ ਸੋਹਣਾ ਬਣ ਰਿਹਾ ਕਿ ਇਹੋ ਜਿਹੀ ਜਗ੍ਹਾ ਪੰਜਾਬ 'ਚ ਵੀ ਹੈਗੀ ਸੀ।
ਜੀ ਸਰ।
ਨਹੀਂ ਤਾਂ ਅਸੀਂ ਬਾਹਰ ਤੇ ਜ਼ਰੂਰ ਦੂਰ ਦੂਰ ਤੱਕ ਦੇਖਣ ਜਾਂਦੇ ਆ, ਪਰ ਅਸੀਂ ਆਪਣਾ ਜਿਹੜਾ ਪੰਜਾਬ ਆ ਕਦੀ ਉਹਨੂੰ ਨਹੀਂ ਪੂਰਾ ਦੇਖਿਆ। ਸੋ ਅੱਜ ਬੜਾ ਅ, ਜਿੱਥੇ ਟੂਰਿਜ਼ਮ ਨੂੰ ਬੂਸਟ ਮਿਲਿਆ, ਉੱਥੇ ਅੱਜ ਐਨ ਆਰ ਆਈਜ਼ ਨੂੰ ਵੀ ਮਿਲੇ ਆ ਔਰ ਉਹਨਾਂ ਦੀਆਂ ਸਮੱਸਿਆਵਾਂ ਨੂੰ ਮਾਨ ਸਾਹਿਬ ਨੇ ਸੁਣਿਆ ਵਾ ਔਰ ਬੜੇ ਵਧੀਆ ਢੰਗ ਨਾਲ ਜਿਹੜਾ ਵਾ ਇਹਦਾ ਬੈਨੀਫਿਟ ਜਿੱਥੇ ਟੂਰਿਜ਼ਮ ਡਿਪਾਰਟਮੈਂਟ ਨੂੰ ਹੋਊਗਾ, ਪੰਜਾਬ ਟੂਰਿਜ਼ਮ ਨੂੰ ਹੋਊਗਾ, ਔਰ ਖਾਸ ਕਰਕੇ ਜਿਹੜੀ ਸਾਡੀ ਇਹ ਪਠਾਨਕੋਟ ਦੀ ਬੈਲਟ ਆ, ਇੱਥੇ ਟੂਰਿਜ਼ਮ ਨੂੰ ਬੜਾ ਵੱਡਾ ਬੂਸਟ ਮਿਲੂਗਾ।
ਜੀ
ਅਰਬਾਂ ਰੁਪਈਆਂ ਦੀ ਜਿਹੜੀ ਇਨਵੈਸਟਮੈਂਟ ਆ ਉਹ ਆਉਣ ਵਾਲੇ ਸਮੇਂ 'ਚ ਇੱਥੇ ਫਾਈਵ ਸਟਾਰ ਹੋਟਲ ਆ ਰਹੇ ਆ। ਫਿਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਪੈਰਾਗਲਾਈਡਿੰਗ ਹੋ ਰਹੀ ਆ, ਵਾਟਰ ਸਪੋਰਟਸ ਹੋ ਰਹੀਆਂ ਨੇ, ਹੱਟਸ ਬਣ ਰਹੀਆਂ ਨੇ। ਇਹ ਜਗ੍ਹਾ ਦਾ ਹੀ ਮੁੱਲ ਜਿਹੜਾ ਵਾ ਬੜਾ ਬੇਸ਼ਕੀਮਤੀ ਹੋ ਗਿਆ ਵਾ।
ਅ, ਸੇਖਵਾਂ ਸਾਹਿਬ, ਅ, ਬਹੁਤ ਸਮਾਂ ਅ, ਜ਼ਿਆਦਾ ਆਪਾਂ ਪਿੱਛੇ ਨਹੀਂ ਜਾਵਾਂਗੇ। ਇਹ ਜਿਹੜੀ ਜਗ੍ਹਾ ਵਾ ਧਾਰ ਬਲਾਕ ਇਲਾਕਾ ਪੈਂਦਾ ਵਾ ਔਰ ਇਹਨੂੰ ਇੱਕ ਪਨਿਸ਼ਮੈਂਟ ਪਲੇਸ ਵੀ ਮੰਨਿਆ ਜਾਂਦਾ ਸੀ ਕਿ ਜਦੋਂ ਸਰਕਾਰਾਂ ਬਦਲਦੀਆਂ ਵਾ ਤਾਂ ਅਫਸਰ ਜਿਹਨੂੰ ਕਹਿੰਦੇ ਸੀਗੇ ਵੀ ਥੋੜ੍ਹਾ ਸਖਤ ਜਗ੍ਹਾ ਤੇ ਡਿਊਟੀ ਦੇਣ ਲਈ ਭੇਜਣਾ ਵਾ, ਉਹਨੂੰ ਇਸ ਇਲਾਕੇ ਦੇ ਵਿੱਚ ਭੇਜ ਦਿੱਤਾ ਜਾਂਦਾ ਸੀ। ਇਹੋ ਹੀ ਇਸ ਇਲਾਕੇ ਦੀ ਪਛਾਣ ਸੀ। ਪਰ ਅ, ਤੁਹਾਡੀ ਸਰਕਾਰ ਨੇ ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਹੀ ਬਦਲ ਕੇ ਰੱਖਤਾ ਵਾ। ਅੱਜ ਪੂਰੀ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਇੱਥੇ ਮਿਨੀ ਗੋਆ ਦੇ ਵਿੱਚ ਆਏ ਆ। ਸਰ, ਇਹ ਜਿਹੜਾ ਚੇਂਜ ਵਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਇਹ ਏਰੀਆ ਜਿਹੜਾ ਨਾ ਪਹਿਲੋਂ ਬੜਾ ਬੈਕਵਰਡ ਸੀਗਾ, ਇਹ 'ਚ ਫੈਸਿਲਿਟੀਆਂ ਦੀ ਘਾਟ ਸੀ, ਪਰ ਕੁਦਰਤ ਵੱਲੋਂ ਇਹਨੂੰ ਇੱਕ ਬੜਾ ਵਰਦਾਨ ਸ- ਪ੍ਰਾਪਤ ਸੀ ਕਿਉਂਕਿ ਨੈਚੁਰਲ ਬੜਾ ਅੱਛਾ ਇਹ ਵਿਊ ਬੜਾ ਅੱਛਾ ਬਣਿਆ ਹੋਇਆ ਵਾ। ਸੋ ਇਸ ਕਰਕੇ ਵਿਦ ਟਾਈਮ ਜਿਹੜਾ ਵਾ ਸਰਕਾਰ ਨੇ ਇਹਦਾ ਬੜਾ ਇਨੀਸ਼ੀਏਟਿਵ ਲਿਆ ਔਰ ਆਹ ਆਪਾਂ ਦੇਖੀਏ ਕਿ ਕਿੱਡਾ ਕਿੱਡਾ ਵਧੀਆ ਵਿਊ ਜਿਹੜਾ ਵਾ ਉਹ ਵੇਖਣ ਨੂੰ ਮਿਲ ਰਿਹਾ ਵਾ ਔਰ ਇੰਨਾ ਵਧੀਆ ਨਜ਼ਾਰਾ ਵਾ, ਪਹਾੜ ਨੇ ਪਿੱਛੇ, ਬਰਫੀਲੀਆਂ ਪਹਾੜੀਆਂ ਨੇ, ਲੇਕ ਆ, ਵਾਟਰ ਸਪੋਰਟਸ ਦੀਆਂ ਜਿਹੜੀਆਂ ਅ, ਕਿਸ਼ਤੀਆਂ ਨੇ ਇੱਥੇ ਖੜੀਆਂ ਵਾ ਔਰ ਬੜਾ ਵਧੀਆ ਜਿਹੜਾ ਵਿਊ ਆ ਇਹ ਦੇਖਣ ਨੂੰ ਮਿਲ ਰਿਹਾ ਔਰ ਲੱਗਦਾ ਹੀ ਨਹੀਂ ਅਸੀਂ ਪੰਜਾਬ 'ਚ।
ਜੀ ਜੀ। ਕੈਮ ਆਓ ਜੀ।
ਇਸ ਤਰ੍ਹਾਂ ਲੱਗਦਾ ਕਿ ਕਿਸੇ ਫੋਰਨ ਦੇ ਵਿੱਚ ਕਿਸੇ ਥਾਂ ਤੇ ਅਸੀਂ ਬੈਠੇ ਆ। ਔਰ ਅਜੇ ਤੱਕ ਇਹ ਬੜੀ ਅਨਟੱਚ ਜਗ੍ਹਾ, ਕੁਦਰਤ ਵੱਲੋਂ ਇਹ ਬੜੀ ਅ, ਅਜੇ ਇਹਦੇ 'ਚ ਬਹੁਤਾ ਕੋਈ ਚੇਂਜ ਨਹੀਂ ਆਇਆ, ਬੜੀ ਨੈਚੁਰਲ ਤਰੀਕੇ ਨਾਲ ਬੜੀ ਵਧੀਆ ਜਗ੍ਹਾ ਇਹ ਜਿਹੜੀ ਆ ਇਹ ਤਿਆਰ ਆ ਔਰ ਆਉਣ ਵਾਲੇ ਸਮੇਂ 'ਚ ਇਹਨੂੰ ਅ, ਇੱਕ ਟੂਰਿਜ਼ਮ ਦਾ ਹੱਬ ਜਿਹੜਾ ਵਾ ਉਹਨੂੰ ਬਣਾ ਕੇ ਪੰਜਾਬ 'ਚ ਪੇਸ਼ ਕੀਤਾ ਜਾਵੇ।
ਸੇਖਵਾਂ ਸਾਹਿਬ, ਇੱਕ ਸਮਾਂ ਪਿੱਛੇ ਆਇਆ ਸੀਗਾ ਕਿ ਐਨ ਆਰ I ਭਾਈਚਾਰੇ ਨੇ ਲਗਭਗ ਮੂੰਹ ਜਿਹੜਾ ਵਾ ਪੰਜਾਬ ਤੋਂ ਮੋੜ ਲਿਆ ਸੀਗਾ, ਲੋਕ ਇੱਥੇ ਆਉਣੋਂ ਵੀ ਹਟ ਗਏ ਸੀਗੇ। ਅੱਜ ਸਰਕਾਰ ਵੱਲੋਂ ਸੰਮੇਲਨ ਕਰਾਏ ਜਾ ਰਹੇ ਆ, ਇੱਕ ਵਾਰ ਫੇਰ ਇਸ ਤਰ੍ਹਾਂ ਲੱਗ ਰਿਹਾ ਵਾ ਕਿ ਐਨ ਆਰ I ਲੋਕ ਜਿਹੜੇ ਆ ਵਾਪਸ ਪੰਜਾਬ ਵਿੱਚ ਪਰਤ ਰਹੇ ਆ। ਇਹਦਾ ਕੀ ਕਿੰਨਾ ਕੁ ਫਾਇਦਾ ਮੰਨਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਇਨਵੈਸਟਮੈਂਟ ਹੋਣਗੀਆਂ ਐਨ ਆਰ ਆਈਜ਼ ਵੱਲੋਂ ਜਾਂ ਕਿੰਨਾ ਕੁ ਫਾਇਦਾ ਜਿਹੜਾ ਵਾ ਇਸ ਐਨ ਆਰ I ਸੰਮੇਲਨ ਦਾ ਨਜ਼ਰ ਆਊਗਾ ਜੀ?
ਇਹ ਅੱਜ ਮਾਨ ਸਾਹਿਬ ਆਪ ਦੱਸ ਕੇ ਗਏ ਆ ਕਿ ਬੜੀ ਬੜੀ ਵੱਡੀ ਇੰਡਸਟਰੀ ਜਿਹੜੀ ਆ, ਹਿੰਦੁਸਤਾਨ ਦਾ ਜਿਹੜਾ ਜਮਸ਼ੇਦਪੁਰ ਤੋਂ ਬਾਅਦ ਦੂਜਾ ਵੱਡਾ ਸਟੀਲ ਪਲਾਂਟ ਜਿਹੜਾ ਉਹ ਪੰਜਾਬ 'ਚ ਲੁਧਿਆਣੇ ਦੇ ਲਾਗੇ ਆ ਗਿਆ। ਹੋਰ ਵੀ ਬੜੀ ਯੂਰਪ ਤੋਂ ਇੰਡਸਟਰੀ ਜਿਹੜੀ ਇੱਥੇ ਆ ਰਹੀ ਆ ਔਰ ਅੱਜ ਵੀ ਐਨ ਆਰ I ਭਰਾ ਕਿੰਨੀ ਵੱਡੀ ਗਿਣਤੀ 'ਚ ਆਏ ਨੇ, ਆਪੋ ਆਪਣੀ ਇਨਵੈਸਟਮੈਂਟ ਕਰਨ ਦੇ ਲਈ ਇੱਥੇ ਆਏ ਨੇ। ਔਰ ਇਹ ਪਹਿਲੀਆਂ ਸਰਕਾਰਾਂ ਨੂੰ ਫਰਕ ਤਾਂ ਆ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉੱਥੋਂ ਦੇ ਮੁੱਖ ਮੰਤਰੀ ਤੋਂ ਲੈ ਕੇ ਜਿਹੜੇ ਥੱਲੇ ਲੀਡਰ ਆ, ਐਨ ਆਰ I investment ਨੂੰ ਬਾਅਦ ਕਹਿੰਦਾ ਸੀ, ਉਹ ਆਪਣੇ ਹਿੱਸੇ ਪੱਤੀ ਦੀ ਗੱਲ ਪਹਿਲੋਂ ਕਰਦੇ ਸੀ ਕਿ ਸਾਡੀ ਪੱਤੀ ਕਿੰਨੀ ਰੱਖਣੀ ਆ। ਤੇ ਇੱਥੇ ਮਾਨ ਸਾਹਿਬ ਜਿਹੜੇ ਆ ਵਾ ਉਹ ਐਨ ਆਰ ਆਈਜ਼ ਨੂੰ ਉਲਟਾ ਕਹਿੰਦੇ ਆ ਕਿ ਤੁਹਾਨੂੰ ਸਹੂਲਤ ਦੱਸੋ ਕੀ ਚਾਹੀਦੀ ਆ, ਇੱਥੇ ਆਓ। ਮੈਨੂੰ ਇੱਕੋ ਹੀ ਲਾਲਚ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਜਿੰਨੀਆਂ ਵੱਧ ਤੋਂ ਵੱਧ, ਜੇ ਪੰਜ ਸੌ ਆ ਤੇ ਸੱਤ ਸੌ ਦਿਓ, ਮੁੰਡਿਆਂ ਨੂੰ ਆਪਾਂ ਰੋਜ਼ਗਾਰ ਤੇ ਲਾਈਏ ਔਰ ਪੰਜਾਬ ਨੂੰ ਜਿਹੜਾ ਵਾ ਰੰਗਲਾ ਪੰਜਾਬ ਬਣਾਈਏ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਜਿਨ੍ਹਾਂ ਨੇ ਕਿਹਾ ਵਾ ਕਿ ਸੀਐਮ ਸਾਹਿਬ ਦਾ ਇੱਕੋ ਹੀ ਸੁਪਨਾ ਵਾ ਕਿ ਪੰਜਾਬ ਨੂੰ ਜਿਹੜਾ ਵਾ ਦੁਬਾਰਾ ਆਪਾਂ ਰੰਗਲਾ ਪੰਜਾਬ ਬਣਾਉਣਾ ਵਾ ਔਰ ਲਗਾਤਾਰ ਸੂਬਾ ਸਰਕਾਰ ਕਿਤੇ ਨਾ ਕਿਤੇ ਇਸ ਵਿੱਚ ਕਾਮਯਾਬ ਹੁੰਦੀ ਵੀ ਨਜ਼ਰ ਆ ਰਹੀ ਹੈ। ਬਹੁਤ ਵੱਡਾ ਐਨ ਆਰ I event ਜਿਹੜਾ ਵਾ ਇਸ ਜਗ੍ਹਾ ਦੇ ਉੱਪਰ ਹੋਇਆ ਵਾ। ਮਿੰਨੀ ਗੋਆ ਦੇ ਨਾਂ ਦੇ ਨਾਲ ਇਹ ਜਗ੍ਹਾ ਫੇਮਸ ਆ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਉਮੀਦ ਵਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵਾ ਇਸ ਟੂਰਿਸਟ ਪਲੇਸ ਦੇ ਨਾਲ ਜ਼ਿਲ੍ਹੇ ਨੂੰ ਕਾਫੀ ਫਾਇਦਾ ਹੋਏਗਾ। ਸੋ ਮੈਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ Express news net ਲਈ ਤੁਹਾਡਾ ਆਪਣਾ ਰਿਪੋਰਟਰ ਜੇਸ਼ ਪੰਡਤ, ਮਿੰਨੀ ਗੋਆ, ਪਠਾਨਕੋਟ ਤੋਂ। ਧੰਨਵਾਦ।